ਜੇ ਆਪਾਂ ਗੱਲ ਕਰੀਏ ਭਾਈ amritpal singh ਵੱਲੋਂ ਤੇ ਭਾਈ ਸਰਬਜੀਤ ਸਿੰਘ ਮਲਵਾ ਉਹਨਾਂ ਦੇ ਸਾਥੀਆਂ ਵੱਲੋਂ ਬਣਾਈ ਜਾ ਰਹੀ।
ਵਜ਼ੀਰ ਖਾਨ ਹੋਣਾ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਦੀਆਂ ਪਾਰਟੀਆਂ ਨਹੀਂ ਬਣਾਉਣੀਆਂ ਹੈਗੀਆਂ। ਉਹ ਕਹਿ ਕੇ ਕੁਛ ਹੋਰ, ਹੁਣ ਕਰ ਕੁਛ ਹੋਰ ਰਹੇ ਆ। ਕਿ ਜਿਹੜੀ ਗੱਲ ਤੇ ਤੁਰੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਤੇ, ਗੁਰੂ ਗੋਬਿੰਦ ਸਿੰਘ ਦੇ ਸਥਾਪਿਤ ਕੀਤੇ ਖਾਲਸੇ ਨੂੰ ਇੱਕ ਸਥਾਨ ਦੇਣ ਵਾਸਤੇ, ਇਸ ਸੋਚ ਤੋਂ ਤਬਦੀਲ ਹੋ ਕੇ ਜਿਹੜੇ ਬਿਆਨ ਉਹਨਾਂ ਦੇ ਮੁਖੀਆਂ ਦੇ ਆ ਰਹੇ ਹੈ ਕਿ ਸਾਡਾ ਮਿਸ਼ਨ ਖਾਲਿਸਤਾਨ ਨਹੀਂ, ਹੋਰ ਬਹੁਤ ਮੁੱਦੇ ਹੈ। ਤੇ ਜੇ ਇਕੱਠਾਂ ਦੀ ਗੱਲ ਹੋਣੀ ਹੈ, ਨਵੀਂ ਚੀਜ਼ ਦੇਖਣ ਤਾਂ ਹਰੇਕ ਆ ਜਾਂਦਾ, ਜਰੇ ਜਦ ਘਰੇ ਨਵੀਂ ਵਹੁਟੀ ਆਉਂਦੀ ਹੈ ਸਾਰੇ ਆ ਜਾਂਦੇ ਆ, ਤੇ ਆ ਜਾਣ, ਪਰ ਜੇ ਉਸ ਚੀਜ਼ ਨੂੰ ਉਹ ਸਿਧਾਂਤ ਤੇ ਨਹੀਂ ਖੜਦੀ, ਉਹ ਸਿਧਾਂਤ ਤੇ ਨਹੀਂ ਤੁਰਦੇ ਹੈਗੇ, ਫਿਰ ਅਸੀਂ ਤਾਂ ਮਦਦ ਕੀਤੀ ਹੈ ਭਾਈ amritpal singh ਨੂੰ, ਆਪਣੇ ਸਟੇਜ ਤੇ ਖੜਾ ਕੀਤਾ, ਉਹਨਾਂ ਨੂੰ ਤੋਰਿਆ, ਉਹਨਾਂ ਦੇ ਮਗਰ ਰੇਲਾਂ ਰੋਕੀਆਂ, ਉਹਨਾਂ ਦੇ ਚੋਣ ਲੜਾਏ ਹੈ, ਸਭ ਕੁਝ ਕੀਤਾ, ਪਰ ਇਸ ਗੱਲ ਤੋਂ ਨਾ ਮੁਕਰਨ, ਪਾਰਟੀਆਂ ਸੌ ਬਣਾ ਲੈਣ। ਅਸੀਂ ਤਾਂ ਇਹ ਵੀ ਕਵਾਂਗੇ ਕਿ ਸੁਖਬੀਰ ਸਿਆਂ ਆਪਦੇ ਪਿਤਾ ਦੇ ਦਸਤਖਤ ਕੀਤੇ ਹੋਏ ਖਾਲਿਸਤਾਨ ਦੇ ਮਤੇ ਯੂਨਾਈਟਿਡ ਨੇਸ਼ਨ ਬੂਤਰੋਸ ਬੂਤਰੋਸ ਗਾਲੀ ਦੇ ਜਿਹੜੇ ਸਾਈਨ ਕਰਕੇ ਦਿੱਤੇ ਆ, ਉਸ ਤੇ ਤੂੰ ਵੀ ਖੜ ਜਾ, ਇਹ ਵੀ ਖੜ ਜਾਣਗੇ। ਤੇ ਮੁਕਤਸਰ ਦੀ ਧਰਤੀ 'ਚ ਸਾਰੀਆਂ ਧਿਰਾਂ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਨਾਂ ਤੇ ਜੇ ਬੋਲ ਪਈਆਂ, ਫੇਰ ਤਾਂ ਗੁਰੂ ਸਾਹਿਬ ਦੀ ਸੋਚ ਦੀ ਚੜ੍ਹਤ ਹੋ ਗਈ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅੱਜ ਮੁਕਤਸਰ ਸਾਹਿਬ ਦੀ ਧਰਤੀ ਤੇ ਆ। ਮੁਕਤਸਰ ਸਾਹਿਬ ਦੇ ਵਿੱਚ ਜਿੱਥੇ ਕਿ ਲੱਖਾਂ ਹੀ ਸੰਗਤ ਨਤਮਸਤਕ ਹੋਣ ਦੇ ਵਾਸਤੇ ਪਹੁੰਚੀ ਆ, ਉੱਥੇ ਹੀ ਅੱਜ ਸਿਆਸੀ ਸਟੇਜਾਂ ਵੀ ਬੜੀਆਂ ਵੱਡੇ ਪੱਧਰ ਤੇ ਲੱਗ ਰਹੀਆਂ, ਖਾਸ ਕਰਕੇ ਪੰਥ ਵੱਲੋਂ ਲਗਾਈਆਂ ਗਈਆਂ ਸਿਆਸੀ ਸਟੇਜਾਂ। ਨਵੀਂ ਪਾਰਟੀ ਦਾ ਵੀ ਇੱਕ ਆਗਾਜ਼ ਹੋਣ ਜਾ ਰਿਹਾ ਇੱਥੋਂ। ਸਰਦਾਰ simranjit singh maan Akali Dal Amritsar, ਉਹਨਾਂ ਵੱਲੋਂ ਵੀ ਇੱਥੇ ਸਿਆਸੀ ਸਟੇਜ ਲਗਾਈ ਗਈ ਆ। Akali Dal ਬਾਦਲ ਵੱਲੋਂ ਵੀ ਵੱਡੀ ਸਿਆਸੀ ਸਟੇਜ ਲਗਾਈ ਗਈ ਆ। ਮੇਨ ਏਜੰਡਿਆਂ ਦੀ ਗੱਲ ਵੀ ਚੱਲੂਗੀ ਇੱਥੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਵਾਸਤੇ ਹੋਰ ਕੀ ਰਣਨੀਤੀ ਉਲੀਕੀ ਗਈ ਆ, ਇਹਦੇ ਵਾਸਤੇ ਵਿਚਾਰ ਚਰਚਾਵਾਂ ਜ਼ਰੂਰ ਅੱਜ ਮੁਕਤਸਰ ਸਾਹਿਬ ਦੀ ਧਰਤੀ ਤੋਂ ਹੋਣਗੀਆਂ। Akali Dal ਬਾਦਲ ਦੀ ਕਿਤੇ ਨਾ ਕਿਤੇ ਵਾਪਸੀ ਦੀ ਚਰਚਾ ਵੀ ਹੋਊਗੀ ਇਸ ਧਰਤੀ ਤੋਂ। Akali Dal ਅੰਮ੍ਰਿਤਸਰ ਦਾ ਹੁਣ ਅਗਲਾ ਪ੍ਰੋਗਰਾਮ ਕੀ ਹੈ, ਇਹਦੇ ਵਾਸਤੇ ਗੱਲਬਾਤ ਕਰਾਂਗੇ। ਸਾਡੇ ਨਾਲ Akali Dal ਅੰਮ੍ਰਿਤਸਰ ਤੋਂ ਸਰਦਾਰ ਇਮਾਨ ਸਿੰਘ ਜੀ ਮਾਨ ਜੁੜ ਚੁੱਕੇ ਆ। ਮਾਨ ਸਾਹਿਬ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਕਿਵੇਂ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ। ਅੱਜ ਜਿਹੜਾ ਸਾਡਾ ਫੋਕਸ ਹੈ ਉਹ ਆਪਣੇ ਇਤਿਹਾਸ ਕੰਨੀ ਹੈ। ਅਸੀਂ ਦੇਖਿਆ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦ ਨਾਨਕ ਨਾਨਕੀ ਚੱਕ ਤਬਦੀਲ ਕਰਕੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਬਣਾਤਾ ਸੀਗਾ, ਉੱਥੇ ਉਹਨਾਂ ਨੇ ਆਪਣੇ ਸਿੰਘਾਂ ਨੂੰ ਮਾਰਸ਼ਲ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਸੀਗੀ। ਉਹ ਵੱਧਦੇ ਉਹਨਾਂ ਦਾ ਜਿਹੜਾ ਪ੍ਰਭਾਵ ਸੀ, ਉਹਦੇ ਬਰਖਲਾਫ ਭੀਮ ਚੰਦ ਜਿਹੜਾ ਬਲਾਸਪੁਰ ਦਾ ਰਾਜਾ ਸੀ, ਉਹਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਵਸਤੂਆਂ, ਹਥਿਆਰ ਉਹਨਾਂ ਤੋਂ ਉਹਨਾਂ ਦੀ ਈਨ ਮੰਨਣ ਵਾਸਤੇ ਸਾਲਾਨਾ ਪੈਸੇ ਉਹਨਾਂ ਨੇ ਮੰਗੇ। ਤੇ ਜਦ ਗੁਰੂ ਸਾਹਿਬ ਪੌਂਟਾ ਸਾਹਿਬ ਪਹੁੰਚ ਗਏ, ਉੱਥੇ ਇਹ ਸਾਰੇ ਪਹਾੜੀ ਰਾਜੇ ਇਕੱਠੇ ਹੋ ਕੇ ਉਹਨਾਂ ਦੇ ਬਰਖਲਾਫ ਜੰਗ 'ਚ ਆ ਗਏ, ਜਿਹਦੇ ਵਿੱਚ ਗੁਰੂ ਸਾਹਿਬ ਨੇ ਉੱਥੇ ਪੀਰ ਬੁੱਧ ਸ਼ਾਹ ਨਾਲ ਮਿਲ ਕੇ ਇਹਨਾਂ ਨੂੰ ਹਰਾਇਆ। ਉਸ ਸਮੇਂ ਤੋਂ ਗੁਰੂ ਸਾਹਿਬ ਨੇ ਜਿਹੜੀ ਸਿੱਖੀ ਦੀ ਸੋਚ ਹੈ ਉਹਨੂੰ ਉਭਾਰਦੇ ਹੋਏ ਵੰਡ ਛਕੋ, ਮਾਨਸ ਕੀ ਜਾਤ ਸਭੇ ਏਕ ਪਛਾਨਬੋ, ਲੰਗਰ ਦੀ ਸੰਸਥਾਵਾ, ਇਹ ਸਾਰੀਆਂ ਸੰਸਥਾਵਾਂ ਨੂੰ ਲੈ ਕੇ ਬਹੁਤ ਸਾਰੇ ਉੱਥੇ ਸਿੱਖ ਇਕੱਠੇ ਕਰ ਲਏ। ਤੇ ਇਹ ਇਕੱਠ ਨੂੰ ਦੇਖ ਕੇ ਭੀਮ ਚੰਦ ਆਦਿ ਬਿਲਾਸਪੁਰ ਵਾਲੇ ਇਹਨਾਂ ਨਾਲ ਕਦੀ ਹਮਾਇਤ ਕਰ ਲੈਣ, ਕਦੀ ਜੰਮੂ ਕਸ਼ਮੀਰ ਦੇ ਮੁਖੀ ਨਾਲ ਲੜਾਈਆਂ ਲੜ ਲੈਣ, ਤੇ ਫਿਰ ਅਖੀਰ 'ਚ ਜਾ ਕੇ ਗੁਰੂ ਸਾਹਿਬ ਦੇ ਭੈ ਤੋਂ ਜਦ ਉਹਨਾਂ ਨੇ ਖਾਲਸਾ ਸਥਾਪਿਤ ਕਰਤਾ, ਪਹਿਲੀ ਇਹਨਾਂ ਨੇ ਅਨੰਦਪੁਰ ਸਾਹਿਬ ਤੇ ਰਾਜਿਆਂ ਨੇ ਪਹਿਲਾਂ ਹਮਲਾ ਕੀਤਾ, ਮੁੜ ਕੇ ਫਿਰ ਇਹਨਾਂ ਨੇ ਸੂਬੇ ਸਰਹੰਦ ਨਾਲ ਮਿਲ ਕੇ ਵਜ਼ੀਰ ਖਾਨ ਨਾਲ ਉੱਥੇ ਜਾ ਕੇ ਜੋ ਤਬਾਹੀ ਕੀਤੀ, ਉਹ ਵੀ ਜਦ ਵਾਅਦਾ ਕੀਤਾ ਕਿ ਤੁਸੀਂ ਉਰਿਓਂ ਚਲੇ ਜਾਓ, ਅਸੀਂ ਕੁਛ ਨਹੀਂ ਕਹਿੰਦੇ, ਇਹਨਾਂ ਨੇ ਕੋਹ ਕੋਹ ਕੇ ਮਾਰਨ ਦਾ ਯਤਨ ਕੀਤਾ ਹੈਗਾ। ਉਹ ਖਾਲਸਾ ਜਿਹੜਾ ਸਥਾਪਿਤ ਹੋਇਆ, ਉਹ ਉੱਥੋਂ ਤੁਰ ਕੇ ਸਿਧਾਂਤਿਕ ਤੌਰ ਤੇ ਜਿੱਥੇ ਮਾਛੀਵਾੜੇ ਚੋਂ ਨਿਕਲਿਆ, ਚਮਕੌਰ ਦੀ ਗੜੀ ਚੋਂ ਨਿਕਲ ਕੇ ਮਾਛੀਵਾੜੇ ਗਿਆ, ਫਿਰ ਇੱਧਰ ਆਇਆ, ਜਿਹੜੇ ਉੱਥੇ ਵਿਦਾਵਾ ਦੇ ਕੇ ਚਲੇ ਗਏ ਸੀਗੇ ਉਰੇ ਚਾਲੀ ਮੁਕਤੇ ਮੁਕਤਸਰ ਦੇ ਉੱਤੇ, ਉਹਨਾਂ ਨੇ ਉਹ ਸੋਚ ਨਾਲ ਮਿਲ ਕੇ ਅੱਗੇ ਤੁਰੇ। ਇਹ ਸੋਚ ਕੀ ਸੀ? ਇਹ ਸੋਚ ਸੀਗੀ ਕਿ ਮਨੁੱਖਤਾ ਨੂੰ ਆਜ਼ਾਦ ਕਰਨ ਵਾਸਤੇ, ਉਹਨਾਂ ਦੀ ਰੱਖਿਆ ਕਰਨ ਵਾਸਤੇ, ਜਾਤ ਪਾਤ ਤੋੜਨ ਵਾਸਤੇ, ਇਨਸਾਫ ਵਾਸਤੇ, ਧਰਮ ਦਾ ਆਪਣਾ ਆਪਣਾ ਪ੍ਰਚਾਰ ਕਰਨ ਵਾਸਤੇ, ਨਾ ਹਿੰਦੂ ਨੂੰ ਕੋਈ ਕੁਛ ਕਹੇ ਨਾ ਮੁਸਲਮਾਨ ਨੂੰ ਕਹੇ, ਇਹ ਗੁਰੂ ਸਾਹਿਬ ਦਾ ਮਿਸ਼ਨ ਸੀ। ਇਸ ਨੂੰ ਜਾ ਕੇ ਜਦ ਗੁਰੂ ਸਾਹਿਬ ਨੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇਤੀ, ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਖੜਕਾ ਕੇ ਉੱਥੇ ਪਹਿਲਾ ਖਾਲਸਾ ਸਥਾਨ ਸਥਾਪਿਤ ਕਰਤਾ। ਇਹ ਸੋਚ ਦੀ ਅੱਜ ਸਾਨੂੰ ਫਿਕਰ ਹੈ ਕਿ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੇ ਯੂਨਾਈਟਿਡ ਨੇਸ਼ਨ ਨੂੰ ਆਪਣਾ ਸਾਈਨ ਕਰਕੇ ਖਾਲਿਸਤਾਨ ਦੀ ਮੰਗ ਰੱਖੀ ਸੀ, ਜਿਹੜੇ ਉਰੇ ਕਹਿੰਦੇ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਤੇ ਤੁਰ ਕੇ ਅਸੀਂ ਖਾਲਿਸਤਾਨੀ ਆਵਾਜ਼ ਉਠਾਉਣੀ ਹੈ, ਅੱਜ ਉਹ ਕਹਿੰਦੇ ਆ ਕਿ ਖਾਲਿਸਤਾਨ ਤੋਂ ਇਲਾਵੇ ਬਹੁਤ ਹੋਰ ਉਸ ਤੋਂ ਇਲਾਵਾ ਮੁੱਦੇ ਹੈਗੇ। ਅਸੀਂ ਅੱਜ ਉਰੇ ਗੁਰੂ ਗੋਬਿੰਦ ਸਿੰਘ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਉਰੇ ਆਪਣੀ ਕਾਨਫਰੰਸ ਆਏ ਸਾਲ ਵਾਂਗੂ ਰੱਖੀ ਹੈ ਕਿ ਗੁਰੂ ਸਾਹਿਬ ਨੇ ਖਾਲਸਾ ਇਨਸਾਫ ਵਾਸਤੇ, ਵੰਡ ਛਕੋ ਵਾਸਤੇ ਬਹੁਤ ਸਾਰੇ ਇਹੋ ਜਿਹੇ ਸਿਧਾਂਤਾਂ ਅਧੀਨ ਉਹਨਾਂ ਨੇ ਤੋਰਿਆ ਸੀ, ਔਰ ਇਸ ਨੂੰ ਇੱਕ ਘਰ ਤੇ ਰੂਪ ਦੇਣ ਵਾਸਤੇ ਅਸੀਂ ਖਾਲਿਸਤਾਨੀ ਮੀਰੀ ਪੀਰੀ ਕਾਨਫਰੰਸ ਰੱਖੀ ਹੈ, ਉਹਨਾਂ ਨੂੰ ਯਾਦ ਦਿਵਾਉਣ ਵਾਸਤੇ ਕਿ ਜਿੱਥੇ ਤੁਸੀਂ ਇੱਕ ਵਾਰੀ ਖੜੇ ਸੀ ਅੱਜ ਪਤਾ ਨਹੀਂ ਕੀ ਮਜਬੂਰੀਆਂ ਤੁਹਾਡੀਆਂ ਬਣ ਗਈਆਂ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਖਾਲਿਸਤਾਨ ਤੋਂ ਇਲਾਵਾ ਹੋਰ ਸੋਚਾਂ ਤੇ ਤੁਰਾਂਗੇ। ਅਸੀਂ ਮੁੜ ਕੇ ਉਹਨਾਂ ਨੂੰ ਸੱਦਾ ਦੇਣ ਆਏ ਹਾਂ ਕਿ ਆਜੋ, ਮੁੜ ਕੇ ਆਜੋ, ਵਿਦਾਵਾ ਨਾ ਦੋ, ਗੁਰੂ ਕੀ ਸੋਚ ਨਾਲ ਤੁਰੋ, ਉਹ ਸੋਚ ਤੇ ਖੜੋ। ਇਹ ਧਰਤੀ ਦੇ ਉੱਤੇ ਇਹ ਸੁਨੇਹਾ ਅਸੀਂ ਦੇਣ ਆਏ ਹਾਂ।
ਮਾਨ ਸਾਹਿਬ, ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਇਸ ਧਰਤੀ ਦੇ ਉੱਤੋਂ, ਇੱਕ ਵੱਡੇ ਇਕੱਠ ਦੀਆਂ ਗੱਲਾਂ ਵੀ ਹੋ ਰਹੀਆਂ, ਵ- ਇੱਕ ਵੱਡੀ ਪਾਰਟੀ ਆ ਰਹੀ ਆ। ਉਹ Akali Dal ਦਾ ਬਦਲ ਹੋਊਗਾ ਕਿ ਜਾਂ ਖੇਤਰੀ ਪਾਰਟੀ ਹੋਊਗੀ, ਆਉਣ ਵਾਲਾ ਸਮਾਂ ਹੀ ਦੱਸੂਗਾ। ਉਸ ਪਾਰਟੀ ਨੂੰ ਕਿਵੇਂ ਵੇਖਦੇ ਹੋ ਜੇ ਆਪਾਂ ਗੱਲ ਕਰੀਏ ਭਾਈ amritpal singh ਵੱਲੋਂ ਤੇ ਭਾਈ ਸਰਬਜੀਤ ਸਿੰਘ ਮਲਵਾ ਉਹਨਾਂ ਦੇ ਸਾਥੀਆਂ ਵੱਲੋਂ ਬਣਾਈ ਜਾ ਰਹੀ ਹੈ?
ਜਿਹੜਾ ਨਵੀਂ ਪਾਰਟੀ ਦੀ ਗੱਲ ਹੈ, ਉਹ ਕਹਿ ਕੇ ਕੁਝ ਹੋਰ, ਜਿਵੇਂ ਵਜ਼ੀਰ ਖਾਨ ਹੋਣਾ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਦੀਆਂ ਪਾਰਟੀਆਂ ਨਹੀਂ ਬਣਾਉਣੀਆਂ ਹੈਗੀਆਂ, ਉਹ ਕਹਿ ਕੇ ਕੁਝ ਹੋਰ, ਹੁਣ ਕਰ ਕੁਝ ਹੋਰ ਰਹੇ ਆ। ਇਸ 'ਚ ਕੋਈ ਸਾਨੂੰ ਫਿਕਰ ਨਹੀਂ ਹੈਗਾ, ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈਗਾ। ਪਰ ਜਿਹੜਾ ਸਾਨੂੰ ਚਿੰਤਾ ਦਾ ਵਿਸ਼ਾ ਹੈ ਕਿ ਜਿਹੜੀ ਗੱਲ ਤੇ ਤੁਰੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਤੇ, ਗੁਰੂ ਗੋਬਿੰਦ ਸਿੰਘ ਦੇ ਸਥਾਪਿਤ ਕੀਤੇ ਖਾਲਸੇ ਨੂੰ ਇੱਕ ਸਥਾਨ ਦੇਣ ਵਾਸਤੇ, ਇਸ ਸੋਚ ਤੋਂ ਤਬਦੀਲ ਹੋ ਕੇ ਜਿਹੜੇ ਬਿਆਨ ਉਹਨਾਂ ਦੇ ਮੁਖੀਆਂ ਦੇ ਆ ਰਹੇ ਹੈ ਕਿ ਸਾਡਾ ਮਿਸ਼ਨ ਖਾਲਿਸਤਾਨ ਨਹੀਂ, ਹੋਰ ਬਹੁਤ ਮੁੱਦੇ ਹੈ। ਅਸੀਂ ਸਮਝਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਜੰਗ ਲੜੇ, ਉਹ ਮਨੁੱਖਤਾ ਦੀ ਆਜ਼ਾਦੀ ਵਾਸਤੇ, ਮਨੁੱਖਤਾ ਦੇ ਪੱਖ 'ਚ ਉਹਨਾਂ ਨੇ ਲੜੇ ਸੀ। ਜਿਹੜੀਆਂ ਪਾਲਿਸੀ ਗੁਰੂ ਘਰ ਦੀਆਂ, ਗੁਰੂ ਕੀ ਗੋਲਕ ਗਰੀਬ ਕਾ ਮੂੰਹ, ਵੰਡ ਛਕੋ, ਸਰਬੱਤ ਦਾ ਭਲਾ, ਇਹ ਪਾਲਿਸੀਆਂ ਅਧੀਨ ਤਾਂ ਇਹ ਤਾਂ ਭਾਰਤ ਦੀ ਕਨਸਟੀਟਿਊਸ਼ਨ ਤੋਂ ਵੀ ਅੱਗੇ ਹੈ। ਜਿਹੜਾ ਵੈਲਫੇਅਰ ਸਟੇਟ ਉਹ ਐਲਾਨ ਕਰਦੀ ਹੈ ਸੰਵਿਧਾਨ, ਉਸ ਤੋਂ ਵੰਡ ਛਕੋ, ਸਰਬੱਤ ਦਾ ਭਲਾ, ਦਸਵੰਧ, ਇਹ ਸਾਰੇ ਪ੍ਰਿੰਸੀਪਲਸ ਗੁਰਸਿੱਖੀ 'ਚ ਹੈਗੇ। ਹੁਣ ਇਹ ਸੋਚ ਤੋਂ ਕਹਿ ਦੇਣਾ ਕਿ ਹੋਰ ਵੀ ਬਹੁਤ ਮੁੱਦੇ ਹੈ, ਤੇ ਸਾਨੂੰ ਸਪਸ਼ਟ ਕਰੋ ਕਿਹੜੇ ਮੁੱਦੇ ਆ ਜਿਹੜੇ ਤੁਸੀਂ ਕਹਿ ਰਹੇ ਹੋ ਗੁਰੂ ਸਾਹਿਬ ਦੀ ਸੋਚ ਤੋਂ ਬਾਹਰ ਹੋ ਸਕਦੇ ਆ, ਖਾਲਸੇ ਦੀ ਸੋਚ ਤੋਂ ਬਾਹਰ ਹੋ ਸਕਦੇ ਆ, ਖਾਲਸੇ ਦੀ ਨਿਗਰਾਨੀ ਤੋਂ ਬਾਹਰ ਹੋ ਸਕਦੇ ਆ, ਜਿਹਦੇ ਉੱਤੇ ਤੁਸੀਂ ਸਥਾਨ ਬਣਾਉਣ ਤੋਂ ਅੱਜ ਕਤਰਾਉਂਦੇ ਹੋ। ਇਹ ਬਹੁਤ ਕਮਜ਼ੋਰੀ ਮੈਨੂੰ ਨਜ਼ਰ ਆ ਰਹੀ ਹੈਗੀ ਹੈ। ਤੇ ਜੇ ਇਕੱਠਾਂ ਦੀ ਗੱਲ ਹੋਣੀ ਹੈ, ਨਵੀਂ ਚੀਜ਼ ਦੇਖਣ ਤਾਂ ਹਰੇਕ ਆ ਜਾਂਦਾ, ਜਰੇ ਜਦ ਘਰੇ ਨਵੀਂ ਵਹੁਟੀ ਆਉਂਦੀ ਹੈ ਸਾਰੇ ਆ ਜਾਂਦੇ ਆ, ਤੇ ਆ ਜਾਣ, ਪਰ ਜੇ ਉਸ ਚੀਜ਼ ਨੂੰ ਉਹ ਸਿਧਾਂਤ ਤੇ ਨਹੀਂ ਖੜਦੀ, ਉਹ ਸਿਧਾਂਤ ਤੇ ਨਹੀਂ ਤੁਰਦੇ ਹੈਗੇ, ਫਿਰ ਅਸੀਂ ਤਾਂ ਮਦਦ ਕੀਤੀ ਹੈ ਭਾਈ amritpal singh ਨੂੰ, ਆਪਣੇ ਸਟੇਜ ਤੇ ਖੜਾ ਕੀਤਾ, ਉਹਨਾਂ ਨੂੰ ਤੋਰਿਆ, ਉਹਨਾਂ ਦੇ ਮਗਰ ਰੇਲਾਂ ਰੋਕੀਆਂ, ਉਹਨਾਂ ਦੇ ਚੋਣ ਲੜਾਏ ਹੈ, ਸਭ ਕੁਝ ਕੀਤਾ, ਪਰ ਇਸ ਗੱਲ ਤੋਂ ਨਾ ਉਹ ਮੁਕਰਨ, ਪਾਰਟੀਆਂ ਸੌ ਬਣਾ ਲੈਣ, ਪਰ ਆਹ ਜਿਹੜੀ ਖਾਲਸਾਈ ਸੋਚ ਹੈ, ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਦੀ ਸੋਚ ਹੈ, ਜਿਹਦੇ ਉੱਤੇ ਖਾਲਸਾ ਬਣਿਆ, ਉਹਨੂੰ ਨਾ ਕੋਈ ਕਹਿਣ ਕਿ ਜੀ ਹੋਰ ਵੀ ਬਹੁਤ ਚੀਜ਼ਾਂ ਹੈਗੀਆਂ ਖਾਲਿਸਤਾਨ ਤੋਂ ਇਲਾਵਾ। ਇਹ ਲਗਾਤਾਰ ਸਟੈਪ ਬਾਏ ਸਟੈਪ ਉਹ ਕਹੀ ਜਾ ਰਹੇ ਹੈ ਤੇ ਸਾਨੂੰ ਇਸ ਗੱਲ ਦੀ ਚਿੰਤਾ ਹੈ।
ਭਾਈ amritpal singh ਦਾ ਪਰਿਵਾਰ ਹੋਵੇ ਜਾਂ ਸਰਬਜੀਤ ਸਿੰਘ ਮਲੋਆ, ਕੀ Akali Dal ਅੰਮ੍ਰਿਤਸਰ ਨਾਲ ਕੋਈ ਰਾਬਤਾ ਕਾਇਮ ਹੋਇਆ ਉਹਨਾਂ ਦਾ ਕਿ ਅਸੀਂ ਨਵੀਂ ਪਾਰਟੀ ਦਾ ਆਗਾਜ਼ ਕਰ ਰਹੇ ਹਾਂ ਜਾਂ ਤੁਹਾਡੀ ਪਾਰਟੀ ਦੇ ਵਿੱਚ ਰਲੇਵਾਂ ਕਰ ਲੈਂਦੇ ਹਾਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਚੱਲੀ?
ਇਹ ਕਦੀ ਨਹੀਂ ਹੋਈ। ਸਗੋਂ ਜਦ ਬਾਬਾ ਬਕਾਲਾ ਦੀ ਕਾਨਫਰੰਸ ਇਹਨਾਂ ਨੇ ਰੱਖੀ ਸੀ, ਅਸੀਂ ਉਡੀਕਦੇ ਰਹਿ ਗਏ ਕਿ ਭਾਈ ਅਸੀਂ ਤੁਹਾਡੇ ਚੋਣਾਂ 'ਚ ਹਿੱਸਾ ਸਰਬਜੀਤ ਸਿੰਘ ਦਾ ਨਹੀਂ ਅਸੀਂ ਕੀਤਾ, ਪਰ ਭਾਈ amritpal singh ਦੀ ਚੋਣ 'ਚ ਹਿੱਸੇਦਾਰ ਅਸੀਂ ਸੀਗੇ ਤੇ ਸ਼ਾਇਦ ਕੋਈ ਸੱਦਾ ਆ ਜੇ, ਪਤਾ ਨਹੀਂ ਕਿਉਂ ਨਹੀਂ ਆਇਆ। ਮੁੜ ਕੇ ਉਹਦੇ ਬਾਅਦ ਧੀਮੀ ਧੀਮੀ ਗੱਲ ਸਾਡੇ ਨਾਲ, ਜਿਵੇਂ ਕਿ ਕਿਤੇ ਅਸੀਂ ਮੇਲ ਹੁੰਦਾ ਉੱਥੇ ਫਤਿਹ ਦੀ ਸਾਂਝ ਜ਼ਰੂਰ ਰਹੀ ਹੈ, ਪਰ ਜੇ ਮੈਂ ਕਹਾਂ ਕੋਈ ਐਡੀ ਉੱਚ ਪੱਧਰ ਤੇ ਗੱਲ ਹੋਈ, ਉਹ ਨਹੀਂ ਹੋਈ ਹੈ।
ਸਰਬਜੀਤ ਸਿੰਘ ਮਲੋਆ ਜੀ ਦਾ ਕਿਉਂ ਸਾਥ ਨਹੀਂ ਦਿੱਤਾ ਮਾਨ ਸਾਹਿਬ ਵੱਲੋਂ, ਕੀ ਕਾਰਨ ਕੀ ਸੀ ਤੁਹਾਡੀ ਪਾਰਟੀ ਵੱਲੋਂ?
ਸਾਡਾ ਕੈਂਡੀਡੇਟ ਸੀਗਾ, ਇਹ ਨਹੀਂ ਗੱਲ ਕਿ ਅਸੀਂ ਭਾਈ ਸਰਬਜੀਤ ਦਾ ਸਾਥ ਨਹੀਂ ਦਿੱਤਾ। ਭਾਈ ਸਰਬਜੀਤ ਨੂੰ ਬਠਿੰਡੇ ਦੀ ਚੋਣ 'ਚ ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਲੜਾਇਆ, ਉਹਨਾਂ ਨੂੰ ਮੇਰੇ ਖਿਆਲ ਡੇਢ ਲੱਖ ਵੋਟ ਪਈ ਸੀਗੀ, ਜੋ ਉਹਨਾਂ ਦੇ ਮਹਾਨ ਪਿਤਾ ਜੀ ਦੇ ਕੁਰਬਾਨੀ ਕਰਕੇ ਪਈ ਹੋਣੀ ਹੈ, ਪਰ ਉਹਦੇ ਵਿੱਚ ਜਥੇਬੰਦੀ ਦਾ ਵੀ ਸਾਥ ਸੀਗਾ। ਫੇਰ ਭਦੌੜ 'ਚ ਉਹਨਾਂ ਦਾ ਇਲੈਕਸ਼ਨ ਅਸੀਂ ਲੜਾਇਆ ਸੀਗਾ, ਉਸ 'ਚ ਵੀ ਜ਼ਰੂਰ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਦਾ ਜ਼ਿਆਦਾ ਪ੍ਰਭਾਵ ਹੋਣਾ ਹੈ, ਪਰ ਪਾਰਟੀ ਨੇ ਯੋਗਦਾਨ ਪਾਇਆ। ਉਸ ਤੋਂ ਉਪਰੰਤ ਪਾਰਟੀ ਨਾਲ ਨਾ ਮੇਲ ਰੱਖਣ ਕਰਕੇ ਸ਼ਾਇਦ ਸਾਡੀ ਗਲਤੀ ਹੈ, ਸ਼ਾਇਦ ਉਹਨਾਂ ਦੀ ਹੈ, ਔਰ ਵਿੱਚ ਥੋੜ੍ਹੀ ਜਿਹੀ ਕੁੜੱਤਣ ਪੈਣ ਤੇ ਔਰ ਜੋ ਸਾਡੇ ਪਾਰਟੀ ਦੇ ਵਰਕਰ ਲਗਾਤਾਰ ਫੀਲਡ 'ਚ ਰਹਿ ਰਹਿ ਕੇ ਕੰਮ ਕਰ ਰਹੇ ਸੀ ਤੇ ਉਹਨਾਂ ਦੀ ਕਮਾਈ ਨੂੰ ਦੇਖ ਕੇ ਪ੍ਰਧਾਨ ਸਾਹਿਬ ਨੇ ਇੱਧਰ ਨਹੀਂ ਹਮਾਇਤ ਕੀਤੀ ਹੈਗੀ ਹੈ। ਪਰ ਜੇ ਕਿਸੇ ਨੇ ਭਾਈ ਸਰਬਜੀਤ ਸਿੰਘ ਦੇ ਘਰ ਦੇ ਬਣਾਉਣ ਵਾਸਤੇ ਗੱਲ ਦੇ ਉੱਤੇ ਨਿੰਦਿਆ ਤਾਂ ਸਰ simranjit singh maan ਨੇ ਉੱਠ ਕੇ ਕਿਹਾ ਕਿ ਇਹਨਾਂ ਦੇ ਘਰ ਬਣਾਉਣ ਦਾ ਹੱਕ ਹੈਗਾ, ਇਹ ਸਾਡੇ ਕੌਮ ਦੇ ਸਰਮਾਇਆ ਹਨ ਔਰ ਇਹਨਾਂ ਦੇ ਉੱਤੇ ਕੋਈ ਇਹੋ ਜਿਹੀ ਦੂਸ਼ਣਬਾਜ਼ੀ ਨਹੀਂ ਹੋਣੀ ਚਾਹੀਦੀ। ਠੀਕ ਹੈ ਨਾ ਜੀ? ਸੋ ਇਹ ਨਹੀਂ ਹੈ ਕਿ ਅਸੀਂ ਕੋਈ ਦੂਰ ਆ ਜਾਂ ਵੱਖਰੇ ਆ, ਪਰ ਇਹ ਜ਼ਰੂਰ ਹੈ ਸਾਨੂੰ ਚਿੰਤਾ ਜਿਹੜਾ ਇਹ ਕਹਿ ਰਹੇ ਹੈ ਕਿ ਅਸੀਂ ਖਾਲਿਸਤਾਨ ਦੇ ਪੱਖ 'ਚ ਨਹੀਂ ਹੈਗੇ, ਇਹਦੀ ਮਨ 'ਚ ਬਹੁਤ ਵੱਡੀ ਸਾਨੂੰ ਦਰਦ ਹੈ।
ਅੱਜ ਸਵੇਰੇ ਮੇਰੀ ਸਟੇਜ ਦੇ ਕੁਝ ਪ੍ਰਮੁੱਖ ਆਗੂਆਂ ਨਾਲ ਗੱਲ ਹੋਈ, ਕੁਝ ਉੱਥੇ ਵਰਕਰ ਸੀ ਉਹਨਾਂ ਨਾਲ ਗੱਲ ਹੋਈ, ਕਹਿੰਦੇ ਕਿ ਖਾਲਸੇ ਰਾਜ ਦੀ ਗੱਲ ਹੋਊਗੀ ਇੱਥੋਂ, ਇਸ ਸਟੇਜ ਤੋਂ ਖਾਲਸੇ ਰਾਜ ਦੇ ਹਾਮੀ ਹੋਵਾਂਗੇ, ਥੋੜ੍ਹੀ ਦੇਰ ਤੱਕ ਸਾਡਾ ਏਜੰਡਾ ਵੀ ਕਲੀਅਰ ਹੋਊਗਾ, ਸ਼ਾਇਦ ਦੁਪਹਿਰ ਤੱਕ ਏਜੰਡਾ ਵੀ ਕਲੀਅਰ ਹੋ ਜਾਊਗਾ।
ਬਹੁਤ ਵਧੀਆ ਗੱਲ ਹੋਊਗੀ।
ਜਿੱਥੇ ਹੋਰ ਮੁੜ ਕੇ ਵਾਪਸ ਆਏ ਹੈ, ਅਸੀਂ ਤਾਂ ਇਹ ਵੀ ਕਵਾਂਗੇ ਕਿ ਸੁਖਬੀਰ ਸਿਆਂ, ਆਪਦੇ ਪਿਤਾ ਦੇ ਦਸਤਖਤ ਕੀਤੇ ਹੋਏ ਖਾਲਿਸਤਾਨ ਦੇ ਮਤੇ ਯੂਨਾਈਟਿਡ ਨੇਸ਼ਨ ਬੂਤਰੋਸ ਬੂਤਰੋਸ ਗਾਲੀ ਦੇ ਜਿਹੜੇ ਸਾਈਨ ਕਰਕੇ ਦਿੱਤੇ ਆ, ਉਸ ਤੇ ਤੂੰ ਵੀ ਖੜ ਜਾ, ਇਹ ਵੀ ਖੜ ਜਾਣਗੇ। ਤੇ ਮੁਕਤਸਰ ਦੀ ਧਰਤੀ 'ਚ ਸਾਰੀਆਂ ਧਿਰਾਂ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਨਾਂ ਤੇ ਜੇ ਬੋਲ ਪਈਆਂ, ਫੇਰ ਤਾਂ ਗੁਰੂ ਸਾਹਿਬ ਦੀ ਸੋਚ ਦੀ ਚੜ੍ਹਤ ਹੋ ਗਈ।
ਜਿਹੜਾ ਬਦਾਵਾ ਸੀ ਇੱਥੇ ਪਾੜਿਆ ਗਿਆ ਸੀ, ਤੁਹਾਨੂੰ ਲੱਗਦਾ ਕਿ ਅੱਜ ਇਹ ਪੰਥ ਇਕੱਠਾ ਹੋ ਜੇ ਤੇ ਉਹ ਬਦਾਵਾ ਵੀ ਪਾੜ ਸਕਦਾ?
ਲੈ, ਜੇ ਗੁਰੂ ਸਾਹਿਬ ਕਰ ਕਰ ਦੇਣ ਤਾਂ ਕਿਉਂ ਨਹੀਂ ਹੋ ਸਕਦਾ ਭਾਈ?
ਅੱਛਾ ਮਾਨ ਸਾਹਿਬ, ਇੱਕ ਚੀਜ਼ ਦੱਸਿਓ, ਚਿੰਤਾ ਦੀ ਤੁਸੀਂ ਗੱਲ ਕੀਤੀ ਹੈ, ਕੋਈ ਚਿੰਤਾ ਤਾਂ ਨਹੀਂ ਕਿ ਉਧਰਲੇ ਪਾਸੇ ਇੱਕ ਵੱਡੀ ਪਾਰਟੀ ਦਾ ਆਗਾਜ਼ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪੰਥਕ ਧਿਰਾਂ ਜਦੋਂ ਦੋ ਤਿੰਨ ਇਕੱਠੀਆਂ ਹੋ ਜਾਣਗੀਆਂ, ਨੁਕਸਾਨ ਤੇ ਵੋਟ ਤੇ ਵੰਡੀ ਜਾਊਗੀ ਨਾ, ਕੀ ਲੱਗਦਾ ਤੁਹਾਨੂੰ?
ਆ ਇਹ ਚਿੰਤਾ ਤਾਂ ਉਸ ਗੱਲ ਦੀ ਹੈ ਜਿਹੜੀ ਚੀਜ਼ ਪਹਿਲਾਂ ਹੋਏ ਨਾ। ਜਦ ਸ਼੍ਰੋਮਣੀ Akali Dal ਅੰਮ੍ਰਿਤਸਰ ਤੁਰੀ ਹੈ, ਇੱਕ ਵਾਰੀ ਮਨਪ੍ਰੀਤ ਬਾਦਲ ਵੱਖਰਾ ਹੋ ਕੇ ਖਾ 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 ਪਾਰਟੀ ਤੋਂ ਪੀ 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 ਪਾਰਟੀ ਬਣਾ ਗਿਆ ਸੀਗਾ, ਠੀਕ ਹੈ ਨਾ ਜੀ? ਤੇ ਉਸ ਤੋਂ ਉਪਰੰਤ ਫਿਰ ਲੋਕ ਭਲਾਈ ਪਾਰਟੀ ਰਾਮੂਵਾਲੀਆ ਸਾਹਿਬ ਨੇ ਬਣਾਤੀ ਸੀ, ਉਦੋਂ ਵੋਟ ਖਿੰਡ ਗਈ ਸੀਗੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਬਰਗਾੜੀ ਦੇ ਮੁੱਦੇ ਦੇ ਉੱਤੇ ਹਾਵੀ ਹੋ ਕੇ ਸਿੱਖਾਂ ਨੂੰ ਨਾਲ ਲੈ ਕੇ ਉਹ ਬਣ ਗਈ ਸੀਗੀ। ਤੇ ਅੱਜ ਦੇ ਦਿਨ 'ਚ ਹੋਰ ਧਿਰਾਂ ਉੱਠੀਆਂ ਉੱਭਰੀਆਂ, ਤੇ ਇਹ ਤਾਂ ਸਿਆਸਤ ਦਾ ਨਿਯਮ ਹੈ ਕਿ ਕੋਈ ਨਾ ਕੋਈ ਧਿਰ ਆ ਜੂਗੀ। ਦਿਲਚਸਪੀ ਦੀ ਗੱਲ ਇਹ ਹੈ ਕਿ ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਆਪਣੇ ਸਿਧਾਂਤ ਨੂੰ ਇੱਕ ਰੱਖਦਿਆਂ ਹੋਇਆਂ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ, ਉਹਨਾਂ ਦਾ ਨਾਂ ਲੈਣਾ, ਉਹਨਾਂ ਦੇ ਪੋਸਟਰ ਲਾਣੇ, ਉਹਦੇ ਤੇ ਵੀ ਪਾਬੰਦੀ ਸੀ, ਉਹਦਾ ਗੁਰੂ ਉੱਥੇ ਭਿੰਡਰਾਂ ਵਾਲਿਆਂ ਸੰਤਾਂ ਦਾ ਪੋਸਟਰ ਵੀ ਜਾਰੀ ਕਰਕੇ ਉਹਨਾਂ ਦਾ ਨਾਂ ਵੀ ਬੋਲ ਕੇ ਅੱਜ ਥਾਂ ਥਾਂ ਉਹ ਪੋਸਟਰ ਚੱਲਦਾ ਹੈ। ਤੇ ਜੇ ਅੱਜ ਜਿਹੜੇ ਸਾਈਨ ਪ੍ਰਕਾਸ਼ ਸਿੰਘ ਬਾਦਲ ਨੂੰ ਕਰਾਏ ਆ ਖਾਲਿਸਤਾਨ ਦੇ ਮਤੇ ਤੇ, ਅੱਜ ਜਿਹੜਾ ਨਵਾਂ ਧਿਰ ਬਣ ਰਿਹਾ ਉਹ ਵੀ ਖਾਲਸਾ ਰਾਜ ਤੇ ਖਾਲਿਸਤਾਨ ਦੀ ਮੰਗ ਕਰਦੇ, ਤੇ ਸੁਖਬੀਰ ਵੀ ਮੁੜ ਕੇ ਆ ਜੇ, ਸਾਡੀਆਂ ਜਿੱਤਾਂ ਹੈਗੀਆਂ ਸਿਧਾਂਤ ਨੂੰ ਅੱਗੇ ਲੈ ਕੇ ਜਾਣ ਦਾ ਤੇ ਜਿਹੜੀ ਖਾਲਸਾਈ ਸੋਚ ਹੈ ਉਹਨੂੰ ਬਚਾ ਕੇ ਰੱਖਣਾ, ਉਹਦੇ ਪੱਖ 'ਚ ਚੱਲਣਾ। ਤੇ ਇੱਧਰ ਨੂੰ ਜੇ ਸਾਰੇ ਆ ਜਾਣ, ਧਿਰਾਂ ਆਂਦੀਆਂ ਜਾਂਦੀਆਂ ਰਹਿੰਦੀਆਂ, ਇਹ ਤਾਂ ਨਿਯਮ ਹੈ ਕਿ ਹਰੇਕ ਬੰਦਾ ਇਕੱਠਾ ਕੋਈ ਹੋ ਨਹੀਂ ਸਕਦਾ, ਮਿਸਲਾਂ ਵੀ ਸੀਗੀਆਂ, ਪਰ ਜਦ ਗੁਰੂ ਕੀ ਗੱਲ ਆ ਜਾਂਦੀ ਹੈ, ਗੁਰੂ ਕੇ ਸਥਾਨ ਦੀ ਆ ਜਾਂਦੀ ਹੈ, ਖਾਲਸੇ ਦੀ ਗੱਲ ਆ ਜਾਂਦੀ ਹੈ, ਵਾਹੋ ਗੁਰੂ ਗੋਬਿੰਦ ਸਿੰਘ ਆਪ ਹੀ ਗੁਰ ਤੇ ਆਪ ਹੀ ਚੇਲਾ, ਉਹੀ ਖਾਲਸਾ ਗੁਰੂ ਗੋਬਿੰਦ ਸਿੰਘ ਖਾਲਸੇ ਦੀ ਸੋਚ ਤੇ ਖੜ ਗਏ, ਸਾਡੀ ਜਿੱਤ ਹੈ।
ਮਾਨ ਸਾਹਿਬ, ਪੰਜਾਬ ਦੇ ਬੜੇ ਮਸਲੇ ਆ, ਪਾਣੀ ਦੇ ਮਸਲੇ ਆ, ਜੇ ਆਪਾਂ ਬੇਅਦਬੀਆਂ ਦੀ ਗੱਲ ਕਰੀਏ ਜੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਨਸ਼ਿਆਂ ਦਾ ਜ਼ਿਆਦਾ ਰੁਝਾਨ ਆ, ਕੀ ਪ੍ਰੋਗਰਾਮ ਪਾਰਟੀ ਵੱਲੋਂ, ਕੀ ਏਜੰਡੇ ਰੱਖੇ ਹੋਏ ਆਉਣ ਵਾਲੇ ਸਮੇਂ 'ਚ ਤੁਸੀਂ ਵੀ?
ਜਿੱਥੇ ਤੱਕ ਅਸੀਂ ਕਰ ਸਕਦੇ ਹਾਂ, ਅਸੀਂ ਖਾਲਸਾਈ ਸੋਚ ਨੂੰ ਮੂਹਰੇ ਲੈ ਕੇ ਆਣਾ। ਇਹਦਾ ਕੀ ਮਤਲਬ ਕਿ ਐਸਜੀਪੀਸੀ ਦੇ ਚੋਣ ਆ ਰਹੇ ਹੈ, ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਿੰਡੇ ਪਿੰਡਾਂ 'ਚ ਗੁਰਦੁਆਰੇ ਹੈ, ਉਹਨਾਂ ਦੇ ਵਿੱਚ ਅਸੀਂ ਜਿਹੜਾ ਵੰਡ ਛਕੋ, ਸਰਬੱਤ ਦੇ ਭਲੇ ਦਾ ਮਿਸ਼ਨ ਹੈ ਗੁਰੂ ਸਾਹਿਬ ਦਾ, ਖਾਲਸੇ ਦਾ, ਉਹਨੂੰ ਲਾਗੂ ਕਰੀਏ। ਕਿਵੇਂ? ਜਿੱਥੇ ਸਿਹਤ ਸੇਵਾਵਾਂ ਹੈਗੀਆਂ, ਕਿਉਂ ਨਹੀਂ ਹਰੇਕ ਪਿੰਡ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਮੈਡੀਕਲ ਸੇਵਾਵਾਂ ਟੈਲੀਮੈਡੀਸਨ ਰਾਹੀਂ, ਮਤਲਬ ਕਿ ਡਾਕਟਰ ਬੈਠਾ ਇੰਗਲੈਂਡ 'ਚ ਸਿੱਖੀ ਨਾਲ ਜੁੜਿਆ ਹੋਇਆ, ਉਹ ਵੀਡੀਓ ਕਾਨਫਰੰਸ ਨਾਲ ਮਰੀਜ਼ ਸਾਡੇ ਪਿੰਡ ਦੇ ਗੁਰੂ ਘਰ 'ਚ ਉਹਦੇ ਨਾਲ ਸੰਪਰਕ ਕਰਕੇ ਉਹਨੂੰ ਸਲਾਹ ਦੇ ਰਿਹਾ ਕਿ ਆਹ ਦਵਾਈ ਨਾਲ ਤੂੰ ਠੀਕ ਹੋ ਸਕਦਾ। ਉੱਥੇ ਕੋਈ ਆਰਐਮਪੀ ਬੈਠਾ ਹੋਏ ਗੁਰੂ ਘਰ 'ਚ, ਕੰਪਾਊਂਡਰ ਹੋਏ, ਜਿਹੜਾ ਸਮਝ ਕੇ ਉਹਨੂੰ ਦੱਸ ਦੇ ਕਿ ਆਹ ਦਵਾਈਆਂ ਡਾਕਟਰ ਨੇ ਰეკਮੈਂਡ ਕੀਤੀਆਂ, ਜਿਹੜੀ ਗੰਭੀਰ ਸਮੱਸਿਆ ਉਹਦੇ ਵਾਸਤੇ ਗੁਰੂ ਘਰ 'ਚ ਹਰੇਕ 'ਚ ਐਂਬੂਲੈਂਸ ਹੋਵੇ, ਉਹਨਾਂ ਨੂੰ ਬਿਠਾ ਕੇ ਹਰੇਕ ਗੁਰੂ ਘਰ ਤੋਂ ਆਪਾਂ ਮੈਡੀਕਲ ਸੇਵਾਵਾਂ ਸਾਰੇ ਕਿਤੇ ਭੇਜ ਸਕੀਏ। ਗੁਰੂ ਰਾਮਦਾਸ ਹਸਪਤਾਲ 'ਚ ਹੋਏ, ਟੈਲੀ ਐਜੂਕੇਸ਼ਨ ਹੋ ਜੇ, ਜਿਵੇਂ ਅੱਜ ਨਰੇਗਾ 'ਚ ਸਾਡੀਆਂ ਮਾਤਾਵਾਂ ਜਾਂਦੀਆਂ, ਉਹਨਾਂ ਦੇ ਬੱਚੇ ਘਰੇ ਆ ਕੇ ਘਰੇ ਕੋਈ ਨਹੀਂ ਹੁੰਦਾ, ਮਿਡ ਡੇ ਮੀਲ ਸਕੀਮ ਗੁਰੂ ਘਰ 'ਚ ਲਾਗੂ ਕੀਤੀ ਜਾਏ, ਜਿੱਥੇ ਪ੍ਰੋਟੀਨ, ਵਿਟਾਮਿਨ ਸਾਡੇ ਬੱਚਿਆਂ ਦੀ ਸਿਹਤ ਵਾਸਤੇ ਦਿੱਤਾ ਜਾਏ, ਜਿੱਥੇ ਉਹ ਉੱਥੇ ਇੱਕ ਮਾਸਟਰਾਣੀ ਰੱਖੀ ਜਾਏ ਜਿਹੜਾ ਗੁਰ ਇਤਿਹਾਸ, ਗੁਰਮਤ, ਮੈਥਮੈਟਿਕਸ, ਸਾਇੰਸ, ਜਿਹੜੇ ਬੱਚੇ ਆਉਂਦੇ ਆ, ਜਿਵੇਂ ਅਮੀਰ ਘਰਾਂ ਦੀਆਂ ਟਿਊਸ਼ਨਾਂ ਲੱਗਦੀਆਂ, ਸਾਡੇ ਬੱਚਿਆਂ ਨੂੰ ਗੁਰੂ ਘਰ 'ਚ ਟਿਊਸ਼ਨਾਂ ਲੱਗ ਜਾਣ। ਇਸੀ ਤਰ੍ਹਾਂ ਅਸੀਂ ਉੱਥੇ ਸਿਹਤ ਸੇਵਾਵਾਂ ਦੇ ਅਧੀਨ, ਖੇਡਾਂ ਦੇ ਅਧੀਨ ਜਿੰਮਾਂ ਲਵਾ ਦਈਏ ਉੱਥੇ ਅਸੀਂ। ਮਤਲਬ ਜਿਹੜਾ ਗੁਰੂ ਘਰ ਦਾ ਮਕਸਦ ਹੈ, ਚਾਹੇ ਗੁਰੂ ਅੰਗਦ ਸਾਹਿਬ ਦਾ ਅਖਾੜਾ ਹੈ, ਚਾਹੇ ਉੱਥੇ ਗੁਰੂ ਅੰਗਦ ਸਾਹਿਬ ਦੀ ਲਿਪੀ, ਚਾਹੇ ਲੰਗਰ, ਇਹ ਸਾਰੀਆਂ ਜਿਹੜੀਆਂ ਖਾਲਸਾਈ ਸੰਸਥਾਵਾਂ ਹੈਗੀਆਂ ਜਿਹੜੇ ਮੁੱਦਿਆਂ ਤੇ ਅਸੀਂ ਲਾਗੂ ਕਰ ਸਕਦੇ। ਕਹਿਣ ਦਾ ਭਾਵ ਖਾਲਿਸਤਾਨੀ ਸੋਚ ਅਧੀਨ ਅਸੀਂ ਆਪਣਾ ਕੌਮ ਦੀ ਸੇਵਾ ਕਰ ਸਕੀਏ। ਜਿਹੜੇ ਲੋਕੀ ਕਹਿੰਦੇ ਆ ਕਿ ਖਾਲਿਸਤਾਨ ਦੀ ਸੋਚ ਤੋਂ ਬਾਹਰ ਬਹੁਤ ਕੁਝ ਹੈ, ਅਸੀਂ ਕਹਿੰਦੇ ਖਾਲਿਸਤਾਨ 'ਚ ਹੀ ਬਹੁਤ ਕੁਝ ਹੈ, ਉਹਦੇ ਅਧੀਨ ਆਪਾਂ ਅੱਗੇ ਵੱਧ ਜਾਈਏ, ਆਪਾਂ ਆਪਣੇ ਗੁਰੂ ਘਰਾਂ ਨੂੰ ਸੇਵਾ ਕੇਂਦਰ ਬਣਾ ਦਈਏ ਮਨੁੱਖਤਾ ਦਾ, ਜੋ ਗੁਰੂ ਸਾਹਿਬ ਦੀ ਦਿਸ਼ਾ ਸੀ। ਜ਼ੁਲਮ ਦੇ ਬਰਖਲਾਫ ਅਸੀਂ ਲੀਗਲ ਟੀਮ ਖੜੀਆਂ ਕਰ ਦਈਏ ਸਾਰੇ ਕਿਤੇ। ਅਸੀਂ ਆਪਣੇ ਕੌਮ ਦੇ ਅੰਦਰੂਨੀ ਮਸਲੇ ਵਾਸਤੇ ਸੰਗਤਾਂ ਪੰਜ ਪਿਆਰੇ ਦੀ ਸੰਸਥਾ ਵਰਤ ਕੇ ਹੱਲ ਕਰਨ ਦੇ ਇਹੋ ਜਿਹੇ ਐਸਜੀਪੀਸੀ ਰਾਹੀਂ ਸੰਸਥਾਵਾਂ ਖੜਾ ਕਰ ਦਈਏ। ਜਿਹੜੀ ਗੁਰੂ ਕੇ ਲੰਗਰ ਨੇ, ਮਰਿਆਦਾ ਨੇ, ਤੋਰ ਨੇ ਜਿਹੜਾ ਕਿਸਾਨ ਮੋਰਚਾ ਫਤਿਹ ਕਰਤਾ, ਉਹ ਖਾਲਸੇ ਦੀ ਸੋਚ ਨੇ ਫਤਿਹ ਕਰਤਾ, ਉਹਨੂੰ ਹੋਰ ਮੁੱਦਿਆਂ ਤੇ ਵੀ ਆਪਾਂ ਲਾਈਏ। ਕਹਿਣ ਦਾ ਮਤਲਬ ਖਾਲਿਸਤਾਨ 'ਚ ਸਾਡਾ ਘਰ ਬਣਦਾ ਹੈਗਾ, ਖਾਲਿਸਤਾਨੀ ਸੋਚ ਇਹ ਇੱਕ ਮਨੁੱਖਤਾ ਦੇ ਆਜ਼ਾਦੀ ਦੀ ਸੋਚ ਹੈ, ਉਹਦੇ ਮਗਰ ਆਪਾਂ ਤੁਰੀਏ।
ਵੀਹ ਸੌ ਸਤਾਈ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ, ਆਉਣ ਵਾਲੇ ਸਮੇਂ ਤੇ ਜੇ ਇਲੈਕਸ਼ਨ ਆਉਣੀ ਹੈ?
ਬਹੁਤ ਸਾਰੇ ਵੀਹ ਸੌ ਸਤਾਈ ਨੂੰ ਦੇਖ ਰਹੇ ਆ, ਪਰ ਮੇਰੀ ਨਿਗਾਹ ਐਸਜੀਪੀਸੀ ਦੇ ਚੋਣਾਂ ਦੇ ਉੱਤੇ ਹੈਗੇ ਆ। ਜੇ ਆਪਾਂ ਆਪਣੇ ਗੁਰੂ ਘਰ ਨੂੰ ਸੁਧਾਰ ਕਰਕੇ ਉਹਨੂੰ ਤੋਰੀਏ, ਤਾਂ ਮੇਰਾ ਖਿਆਲ ਜਿਹੜੇ ਦੋ ਹਜ਼ਾਰ ਸਤਾਈ ਵਾਲੇ ਆ ਉਹ ਵੀ ਦੇਖਣਗੇ ਕਿ ਇਹ ਕੌਮੀ ਬੰਦੇ ਐ, ਇਹਨਾਂ ਨੇ ਕੌਮ ਦਾ ਦਰਦ ਕੀਤਾ। ਸੋ ਸਾਡੀ ਨਿਗਾਹ ਆਪਣੇ ਗੁਰੂ ਘਰ ਨੂੰ ਸਾਫ਼ ਸੁਥਰਾ ਕਰਨਾ, ਉਹਦੇ ਵਿੱਚ ਕਰਪਸ਼ਨ ਕੱਢਣੀ, ਗੁਰੂ ਸਾਹਿਬ ਦੇ ਇਨਸਾਫ ਲਿਆ ਕੇ ਆਣੇ, ਇਹ ਐਸਜੀਪੀਸੀ ਰਾਹੀਂ ਅਕਾਲ ਤਖਤ ਸਾਹਿਬ ਦੀ ਸੰਸਥਾ ਨੂੰ ਮਜ਼ਬੂਤ ਕਰਨਾ ਇੱਥੇ ਪਈ ਹੋਈ ਹੈ। ਜਦ ਇਹ ਹੋ ਗਿਆ ਫਿਰ ਸਿਰ ਚੱਕ ਕੇ ਅਸੀਂ ਅੱਗੇ ਨੂੰ ਦੇਖਾਂਗੇ ਸਤਾਈ ਆ ਰਿਹਾ ਕਿ ਨਹੀਂ ਆ ਰਿਹਾ ਤੇ ਕੀ ਅਸੀਂ ਕਰ ਸਕਦੇ ਹਾਂ। ਸਾਡੀ ਟੇਕ ਬਿਲਕੁਲ ਜਿਵੇਂ ਘੋੜੇ ਨੂੰ ਐ ਨਿਗਾਹ ਸਿੱਧੀ ਕਰ ਦਿੰਦੀ ਹੈ, ਗੁਰੂ ਘਰ ਦੇ ਸੁਧਾਰ ਤੇ ਲੱਗੀ ਹੋਈ ਹੈ।
ਧੰਨਵਾਦ ਮਾਨ ਸਾਹਿਬ। ਸਰਦਾਰ ਇਮਾਨ ਸਿੰਘ ਮਾਨ ਸਾਡੇ ਨਾਲ ਸੀ ਤੇ ਅੱਜ ਉਹਨਾਂ ਨੇ ਮੁਕਤਸਰ ਸਾਹਿਬ ਦੀ ਧਰਤੀ ਤੋਂ ਜੋ ਐਲਾਨ ਕੀਤਾ ਵਾ, ਉਹ ਕਹਿੰਦੇ ਕਿ ਸਾਡੀ ਸੋਚ ਆ ਕਿ ਐਸਜੀਪੀਸੀ ਪਹਿਲੋਂ ਜਿਹੜਾ ਗੁਰਦੁਆਰਾ ਸੁਧਾਰ ਦੀ ਗੱਲ ਹੋਈ ਆ ਉਹ ਸੁਧਾਰ ਕਰ ਲਈਏ, ਆਉਣ ਵਾਲੇ ਸਮੇਂ ਦੇ ਵਿੱਚ ਵੀਹ ਸੌ ਸਤਾਈ ਇਲੈਕਸ਼ਨ ਵੀ ਲੜਾਂਗੇ। ਹਾਂ, ਨਵੀਂ ਪਾਰਟੀ ਦੇ ਆਗਾਜ਼ ਤੇ ਗੱਲ ਕੀਤੀ ਆ ਕਿ ਜਿਹੜੀ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਵਾ ਉਹ ਪਾਰਟੀ ਕੀ ਖਾਲਿਸਤਾਨ ਦਾ ਮੁੱਦਾ ਚੁੱਕੂਗੀ, ਖਾਲਸੇ ਰਾਜ ਦੀ ਹਾਮੀ ਹੋਊਗੀ? ਕਿਉਂਕਿ ਸ਼ੁਰੂਆਤ ਖਾਲਿਸਤਾਨ ਦੀ ਗੱਲ ਵੀ ਹੋਈ, ਭਾਈ amritpal singh ਆਪ ਖਾਲਿਸਤਾਨ ਦੀ ਗੱਲ ਕਰਦੇ ਸੀ, ਖਾਲਸੇ ਰਾਜ ਦੇ ਹਾਮੀ ਸੀ। ਅੱਜ ਸਰਦਾਰ simranjit singh maan ਨੇ ਵੀ ਕਿਹਾ, ਜੇ ਆਪਾਂ ਸਰਦਾਰ ਇਮਾਨ ਸਿੰਘ ਮਾਨ ਜੀ ਨੇ ਵੀ, ਕਿ ਕੀ ਉਹ ਖਾਲਸੇ ਰਾਜ ਦੀ ਗੱਲ ਕਰਨਗੇ? ਜੇ ਆਪਾਂ ਹੁਣ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਕਰੀਏ, ਕੁਝ ਵੀਡੀਓ ਵਾਇਰਲ ਹੋਈਆਂ ਸੀ ਜਿਹਦੇ 'ਚ ਇਹ ਕਿਹਾ ਜਾ ਗਿਆ ਸੀ ਸਰਬਜੀਤ ਸਿੰਘ ਮਲੌਂ ਵੱਲੋਂ ਕਿ ਇਹਦੇ 'ਚ ਖਾਲਸਾ ਦੀ ਗੱਲ ਨਹੀਂ ਹੋਊਗੀ। ਸਿੱਧੇ ਨਹੀਂ ਅਸਿੱਧੇ ਤੌਰ ਤੇ ਉਹਨਾਂ ਨੇ ਤੰਜ ਵੀ ਕੱਸਿਆ ਵਾ ਕਿ ਕੀ ਉਹ ਧਿਰ ਖਾਲਿਸਤਾਨ ਦੀ ਹਾਮੀ ਹੋਊਗੀ, ਏਜੰਡਾ ਕੀ ਹੋਊਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਕੇਵਲ ਜਾਂ ਵੋਟ ਬੈਂਕ ਖਾਤਰ ਹੀ ਧਿਰ ਬਣਦੀ ਹੈ ਤੇ ਆਉਣ ਵਾਲਾ ਸਮਾਂ ਦੱਸੂਗਾ। ਇਮਾਨ ਸਿੰਘ ਮਾਨ ਸਾਡੇ ਨਾਲ ਜੁੜੇ ਸੀ, ਧੰਨਵਾਦ ਕਰਦੇ ਹਾਂ। ਲਾਸਟ ਤੇ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।